ਆਲਾ ਨਾ ਮਾਂ ਬੱਚਿਆਂ ਨੂੰ ਵਧਾਈ ਦਿੰਨਾ ਬਹੁਤ ਵਧਾਈ ਦੇ ਪਾਤਰੋਂ ਜਿਹੜਾ ਕਿ ਤੁਸੀਂ ਪਹਿਲਾ ਟੈਸਟ ਪਾਸ ਪੀਅਰ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਹੋਈ ਆ ਅੱਜ ਦੇ ਜਮਾਨੇ ਦੇ ਵਿੱਚ ਬਿਤੇ ਮੁੰਡਿਆਂ ਕੁੜੀਆਂ ਦਾ ਕੋਈ ਫਰਕ 100-100 ਮੁੰਡਿਆਂ ਦੇ ਵਿੱਚ ਇੱਕ-ਇੱਕ ਕੁੜੀ ਕੰਮ ਕਰਦੀ ਆ ਜੇ ਉਹਦਾ ਨੇਚਾ ਹੋਵੇ ਉਹਦਾ ਫਿਰ ਤੇ ਸਹੀ ਹੋਵੇ ਵੀ ਮੈਂ ਕੰਮ ਤੇ ਮੰਜ਼ਿਲ ਤੇ ਪਹੁੰਚਣਾ ਤਾਂ ਉਹ ਬੱਚਾ ਮੰਜ਼ਿਲ ਤੇ ਪਹੁੰਚ ਜਾਂਦਾ ਤੇ ਬੱਚਿਓ ਤੁਸੀਂ ਪੜ੍ਹਾਈ ਕਰੋ ਪੂਰੀ ਡਟ ਕੇ ਪੜੋ ਅੱਜ ਤੁਹਾਡੀ ਜਿਹੜੀ ਪੰਜਾਬ ਸਰਕਾਰ ਆ ਬੱਚਿਆਂ ਲਈ ਪੜਾਉਣ ਲਈ ਬਹੁਤ ਕੁਝ ਦੇ ਰਹੀ ਆ ਔਰ ਤੁਸੀਂ ਲੈਣ ਵਾਲੇ ਬਣੋ ਜਦੋਂ ਆਪਾਂ ਲੈਣ ਦੇ ਲਾਇਕ ਹੀ ਨਹੀਂ ਆਗੇ ਤੇ ਫਿਰ ਸਰਕਾਰ ਤੋਂ ਦਰੋਸ ਨਹੀਂ ਇਹ ਮਾੜੀ ਗੱਲ ਆ ਪੜੋ ਬਹੁਤ ਮਹਿਕਮੇ ਤੁਹਾਨੂੰ ਕਲਾਸਰੂਮ ਤੋਂ ਬਾਅਦ ਲੈ ਜਾਂਦੇ ਆ ਨਾਨ ਮੈਡੀਕਲ ਤੋਂ ਬਾਅਦ ਕਲਾਸਰੂਮ ਤੋਂ ਬਾਅਦ ਕੋਈ ਡਾਊਟ ਲੈਣ ਚ ਲੈ ਜਾਂਦਾ ਕੋਈ ਕਿਤੇ ਨਰਸਿੰਗ ਤੋਂ ਲੈ ਜਾਂਦਾ ਜਿਹੜੇ ਕਮਾਖਦੇ ਆ ਉਹ ਆਪਣੀ ਲਾਈਨ ਤੇ ਚਲੇ ਜਾਂਦੇ ਆ ਜੇ ਪੁਲਿਸ ਵਿੱਚ ਜਾਣਾ ਤਾਂ ਉਹਦਾ ਪਲੱਸ 2 ਤੋਂ ਬਾਅਦ ਬਹੁਤ ਸੌਖਾ ਤਰੀਕਾ ਹੈਗਾ ਪੁਲਿਸ ਦੇ ਜਾਣ ਦਾ ਪਰ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿ ਪੁਲਿਸ ਕੋਲ ਜਾਣ ਤੋਂ ਪਹਿਲਾਂ ਹੀ ਕੋਈ ਗਲਤੀਆਂ ਕਰ ਲਈਏ ਪਹਿਲੀ ਤਾਂ ਇਹ ਹੈ ਕਿਸੇ ਬੱਚੇ ਨੇ ਮੋਟਰਸਾਈਕਲ ਬਾਈਕ 18 ਸਾਲ ਤੋਂ ਉੱਤੇ ਚਲਾਉਣਾ ਬਹੁਤ ਵੱਡਾ ਜੁਰਮ ਹੈ ਬੇਟੇ ਨਾਲੇ ਤਾਂ ਆਪ ਨਾਲੇ ਆਪਣੇ ਪੇਰੈਂਟਸ ਨੂੰ ਖਰਾਬ ਕਰਾਂਗੇ ਸਿਰਫ 16 ਸਾਲ ਦੇ ਬੱਚੇ ਦਾ विदाਊਟ ਡੇਅਰ ਦਾ ਲਾਇਸੈਂਸ ਬਣਦਾ ਤੁਸੀਂ ਆਪਣੇ ਕੈਫੇ ਦੇ ਜਾ ਕੇ ਲਾਇਸੈਂਸ ਬਣਾ ਸਕਦੇ ਹੋ ਫਿਰ ਐਕਟਵਾ ਚਲਾ ਸਕਦੇ ਹੋ ਅਗਰ ਵਾਏ ਤੁਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਕਿ ਆਪਾਂ ਕਾਨੂੰਨ ਦੇ ਉਲਟ ਚੱਲੀਏ ਸਾਨੂੰ ਡਾਕਟਰ ਟੀਮਰਾਹ ਬੇਦਕਰ ਨੇ ਬਹੁਤ ਜਿਉਣ ਲਈ ਬਹੁਤ ਬਲ ਦਿੱਤਾ ਹੋਇਆ ਪਰ ਆਪਾਂ ਪੜਦੇ ਨਹੀਂ ਬੇਟਾ ਪੜੋ ਤੇ ਸੰਘਰਸ਼ ਕਰੋ ਇੱਕੋ ਹੀ ਨਾ ਰਹਿ ਗਿਆ ਸਾ ਸੰਘਰਸ਼ ਇਹ ਨਹੀਂ ਆਪਾਂ ਡਾਂਗ ਚੱਕ ਕੇ ਕਰਨਾ ਆਪਾਂ ਪੜਾਂਗੇ ਆਪਾਂ ਨੂੰ ਨੌਲੇਜ ਹੋਊ ਸੰਘਰਸ਼ ਕਰਾਂਗੇ ਕੋਈ ਸਾਨੂੰ ਕੁਐਸਚਨ ਕਰੂਗਾ ਅਸੀਂ ਉਹਦਾ ਜਵਾਬ ਦੇ ਦੇਵਾਂਗੇ ਉਹਨੂੰ ਸੰਘਰਸ਼ ਕਿਹਾ ਜਾਂਦਾ ਹੈ ਜੇ ਕੋਈ ਗਲਤ ਕੰਮ ਕਰੂਗਾ ਉਹਨੂੰ ਅਸੀਂ ਰੋਕਾਂਗੇ ਵੀ ਸਾਹਿਬ ਆ ਤੁਸੀਂ ਆ ਗਲਤ ਕੰਮ ਕਰ ਰਹੇ ਹੋ ਇਸ ਤਰ੍ਹਾਂ ਆਹ ਰਹਿ ਤੋ ਠੀਕ ਆ ਇਹਨਾਂ ਗੱਲਾਂ ਨੂੰ ਸੰਘਰਸ਼ ਨਾ ਕੀ ਆਪਾਂ 10 ਬੰਦੇ ਇਕੱਠੇ ਹੋ ਗਏ ਐਡਿਟੇਸ਼ਨ ਕਰ ਲਈਏ ਜਾਂ ਹੋਟਲ ਤੇ ਕੰਮ ਕਰ ਲਈਏ ਰੋਡ ਤੇ ਬਹਿ ਗਏ ਇਹ ਕੰਮ ਸੰਘਰਸ਼ ਨਹੀਂ ਹੁੰਦਾ ਸੰਘਰਸ਼ ਸਾਹਿਬ ਪੜਨਾ ਤੇ ਅੱਗੇ ਜਾਣਾ ਇਹਨੂੰ ਸੰਘਰਸ਼ ਕਹੇ ਜਾਂਦਾ ਤੇ ਮੈਂ ਉਮੀਦ ਰੱਖਦਾ ਜੀ ਬੱਚੇ ਤੁਹਾਡੇ ਚ ਟਾਪਰ ਕੌਣ ਆਇਆ ਬੱਚਿਆਂ ਚ ਕੌਣਾ ਟਾਪਰ ਤੁਹਾਡੇ ਚ ਬਟਾ ਨਾ ਬੜੀ ਇਨਾਂ ਨੂੰ ਧਿਆਨ ਰੱਖ ਕੇ ਅੱਗੇ ਵਧੋਗੇ ਬੱਚਾ ਬਹੁਤ ਤੁਹਾਡੇ ਕੋਲ ਤਰੱਕੀਆਂ ਨੇ ਤੁਸੀਂ ਸਾਡੇ ਆਉਣ ਵਾਲਾ ਦੇਸ਼ ਦਾ ਭਵਿੱਖ ਹੋ ਬਹੁਤ ਵੱਡਾ ਸਾਨੂੰ ਤੁਹਾਡੇ ਤੇ ਮਾਣ ਆ ਤੇ ਸਾਡਾ ਮਾਣ ਨਾਲ ਚੋਣ ਇਹਨਾਂ ਹੀ ਕਹਿੰਦੇ ਹੋਏ ਅਸੀਂ ਪ੍ਰੈਗੋਜੀਕਾ ਫਾਲ ਦਾ ਬੈਠੂ ਜੀ ਮੈਂ ਸਰਪੰਚ ਸਾਹਿਬ ਨੂੰ ਦੱਸਣਾ ਚਾਹਾਂ ਜਿਵੇਂ ਇਹ ਉਹ ਬੱਚੇ ਨੇ ਜਿਹੜੇ ਬੱਚੇ 8ਵੀਂ ਦੇ ਵਿੱਚੋਂ ਟੂਲ ਆਫ ਐਮਿਨੈਂਸ ਦਾ ਜਿਹੜਾ ਚੈਸਟ ਆ ਉਹ ਕਲੀਅਰ ਕਰਕੇ